ਇਸ ਟਾਈਮ ਪਹੁੰਚ ਗਏ ਆ ਡੱਬਵਾਲੀ ਮੰਡੀ ਦੇ ਉੱਤੇ। ਬਾਈ ਵਰਗੇ ਜਿਹੜਾ ਮੀਣੀ ਮੱਝ ਨੂੰ ਚੋਈ ਜਾਂਦੇ ਆ। ਬਾਈ ਕਹਿੰਦੇ ਮੱਝ ਦੇ ਥੱਲੇ ਘੱਟੋ ਘੱਟ ਵੀਹ ਕਿੱਲੋ ਦੁੱਧ ਆ। ਆ ਤੁਸੀਂ ਦੇਖ ਸਕਦੇ ਹੋ, ਆ ਦੇਖੋ ਬਾਲਟੀਆਂ ਭਰੀ ਬੈਠੇ ਆ ਬਾਈ ਵਰਗੇ। ਇੱਧਰ ਇੱਕ ਬਾਲਟੀ ਚੋਂ ਦੁੱਧ ਪਾਈ ਜਾਂਦੇ ਆ। ਵੀਹ ਕਿੱਲੋ ਦੁੱਧ ਆ ਜੀ ਇਸ ਮੱਝ ਦੇ ਥੱਲੇ ਤੇ ਕਟਰੂ ਚੁੰਘੀ ਜਾਂਦਾ। ਕੁਛ ਕੁ ਇਹਨਾਂ ਨੇ ਕੱਢ ਲਿਆ, ਕੁਛ ਕੁ ਇਹਨਾਂ ਨੇ ਵੰਡ ਲਿਆ। ਦੇਖੋ ਉਹ ਜੱਗ 'ਚ ਪਾਈ ਜਾਂਦਾ ਸਾਹਮਣੇ, ਤੁਹਾਡੇ ਸਾਹਮਣੇ। ਠੀਕ ਹੈ ਜੀ।
ਮੈਂ ਕਿਲੋ ਹੀ ਲਿਆ।
ਤੇ ਇਹ ਕਿਲੋ ਬਾਈ ਨੇ ਦੇ ਵੀ ਦਿੱਤਾ, ਸੇਲ ਕਰਤਾ। ਸੋ ਆਹ ਦੇਖ ਲਓ ਤੁਸੀਂ। ਠੀਕ ਹੈ ਜੀ। ਆਹ ਦੇਖੋ ਦੁੱਧ ਹੀ ਦੁੱਧ ਹੀ।
ਆ ਦੇ ਦੇ ਯਾਰ, ਆਹ ਵਾਲਾ ਦੇ ਦੇ ਯਾਰ, ਆ ਦੇ ਦੇ ਯਾਰ।
ਦੇਖੋ, ਆਹ ਦੇਖੋ, ਆਹ ਦੇਖੋ ਜੀ, ਦੁੱਧ ਪਿੱਛੇ ਉਹਦੇ ਹੁਣ ਦੇਖੋ ਭੈਣਾਂ ਵਰਗੀਆਂ ਕਿਵੇਂ ਕਰੀ ਜਾਂਦੀਆਂ, ਦੁੱਧ ਚੋਈ ਜਾਂਦੇ ਆ। ਦੇਖੋ
ਭਾਈ ਲੈਣਾ ਤੇ ਲੈ ਲੈਣੇ, ਮੈਂ ਉੱਥੇ ਹੋਰ ਤੋੜ ਕੇ ਦੇ ਦੇਣਾ।
ਡੋਲਣੀ ਚ ਝੱਗ ਹੀ ਝੱਗ।
ਇੰਨੇ ਉਹ ਨਹੀਂ ਆਉਂਦੇ ਮੈਨੂੰ ਪ੍ਰੈਕਟੀਕਲ ਜੀ, ਜਦੋਂ ਦੁੱਧ ਡੁੱਲਣ ਲੱਗ ਪਿਆ ਉਦੋਂ ਆਪੇ ਬਸ ਕਰ ਦੂੰਗਾ।
ਦੇਖੋ, ਆਹ ਦੇਖ ਦੁੱਧ ਹੀ ਦੁੱਧ ਬਾਲਟੀਆਂ 'ਚ ਪਾਈ ਜਾਂਦੇ ਬਾਈ ਵਰਗੇ। ਸੋ ਵੀਡੀਓ ਕਿਵੇਂ ਲੱਗੀ ਲਾਈਕ ਸ਼ੇਅਰ ਕਮੈਂਟ ਕਰਕੇ ਦੱਸਿਓ ਜੀ। ਆਹ ਦੇਖੋ ਇੱਧਰ ਵੀ ਮੱਝਾਂ ਹੀ ਮੱਝਾਂ। ਠੀਕ ਹੈ ਜੀ। ਆਹ ਦੇਖੋ, ਇਹ ਸਾਰਾ ਮੱਝਾਂ ਵਾਲਾ ਪੋਰਸ਼ਨ ਹੀ ਹੈ ਜੀ। ਸੱਜਰ ਸੂਈਆਂ ਮੱਝਾਂ ਖੜੀਆਂ ਜੀ। ਠੀਕ ਹੈ ਜੀ। ਜਿਹੜੇ ਪਸ਼ੂ ਵਿਕਣੋਂ ਰਹਿ ਜਾਂਦੇ ਆ ਜਾਂ ਰੇਟ ਜ਼ਿਆਦਾ ਹੁੰਦਾ, ਹੁਣ ਜਿਵੇਂ ਆਹ ਮੱਝ ਆ, ਮੱਝ ਦੇ ਥੱਲੇ ਘੱਟੋ ਘੱਟ ਵੀਹ ਕਿੱਲੋ ਦੁੱਧ ਬਾਈ ਵਰਗੇ ਦੱਸਦੇ ਆ। ਤੇ ਇਹ ਮੱਝ ਦਾ ਦੁੱਧ ਹੁਣ ਦੂਜਾ ਰੇਟ ਘੱਟੋ ਘੱਟ ਵੀ ਨਾ ਬਾਹਲਾ ਤਾਂ ਹੋਊਗਾ ਦੋ ਢਾਈ ਲੱਖ ਦੇ ਦੂਜਾ ਲੱਖ ਸਵਾ ਲੱਖ ਡੇਢ ਲੱਖ ਦੇ ਨੇੜੇ ਰੇਟ। ਤੇ ਫਿਰ ਤਾਂ ਕਰਕੇ ਆ ਜਿਹੜਾ ਹੁਣ ਪਸ਼ੂ ਵਿਕਣੋਂ ਕਈ ਵਾਰੀ ਰਹਿ ਜਾਂਦਾ। ਦੇਖੋ ਜੀ ਦੁੱਧ ਦੇਈ ਜਾਂਦੇ ਬਾਈ ਵਰਗੇ ਮਿਣ ਮਿਣ ਕੇ। ਤੇ ਇਸ ਵੇਲੇ ਜਿਹੜਾ ਜਿਹੜਾ ਪਸ਼ੂ ਰਹਿ ਜਾਂਦਾ ਉਹਨੂੰ ਜਾਣੀ ਕਿ ਚੋ ਕੇ ਫਿਰ ਉਦੋਂ ਬਾਅਦ ਚ ਘਰੇ ਲਿਜਾਇਆ ਜਾਂਦਾ। ਆਹ ਹੈਗਾ ਜੀ ਮੱਝਾਂ ਦਾ ਪੋਰਸ਼ਨ। ਮੱਝਾਂ ਇੱਥੋਂ ਘੱਟੋ ਘੱਟ ਤੀਹ ਚਾਲੀ ਕੁ ਮੱਝਾਂ ਹੀ ਰਹਿ ਗਈਆਂ, ਤੁਸੀਂ ਦੇਖ ਸਕਦੇ ਹੋ ਸਾਹਮਣੇ। ਬਾਕੀ ਜਿਹੜੀਆਂ ਮੱਝਾਂ ਜਾ ਵੜੀਆਂ, ਕੁਛ ਮੱਝਾਂ ਉਹ ਜਿਵੇਂ ਵਪਾਰੀਆਂ ਨੇ ਲੈ ਕੇ ਰੱਖੀਆਂ। ਠੀਕ ਹੈ ਜੀ। ਮੁਸਲਮਾਨ ਵਪਾਰੀ ਹੈਗੇ, ਉਹਨਾਂ ਨੇ ਲੈ ਕੇ ਰੱਖੀਆਂ, ਉਹ ਖੜੀਆਂ ਮੱਝਾਂ। ਠੀਕ ਹੈ। ਬਾਕੀ ਤੁਸੀਂ ਇੱਧਰਲੇ ਪਾਸੇ ਦੇਖ ਸਕਦੇ ਹੋ, ਬਾਈ ਫੇਰ ਦੁਬਾਰੇ ਚੋਣ ਲੱਗ ਗਿਆ। ਠੀਕ ਹੈ ਜੀ। ਦੇਖੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਜੀ, ਪੇਜ ਨੂੰ ਕਰੋ ਫੋਲੋ, ਚੈਨਲ ਨੂੰ ਕਰਿਓ ਸਬਸਕ੍ਰਾਈਬ। ਧੰਨਵਾਦ ਜੀ। ਵੀਡੀਓ ਕਿਵੇਂ ਲੱਗੀ ਕਮੈਂਟ ਕਰਕੇ ਦੱਸਿਓ।